ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਪਰਮਿੰਦਰ ਤੇਜਾ ਤੇ ਮੈਂ ਲੈ ਕੇ ਹਾਜ਼ਰ ਹਾਂ ਤੁਹਾਡਾ favourite movie review show top ਜਾਂ ਫਲੌਪ। ਤੇ ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਦੇ ਐਲਾਂਟੇ ਮਾਲ ਦੇ ਵਿੱਚ ਤੇ ਅੱਜ ਰਿਲੀਜ਼ ਹੋਈ ਹੈ ਪੰਜਾਬੀ ਫ਼ਿਲਮ "ਮੁਖਤਿਆਰ ਚੱਡਾ"।
ਜੇ ਸਕੂਟੀਆਂ ਲੈਂਦੇ ਹੋ ਨਾ ਤੇ ਉੱਤੇ ਬੈਠਣਾ ਸਿੱਖੋ। ਐਦਾਂ ਬੈਠੀਦਾ ਸਕੂਟੀਆਂ ਤੇ, ਤੇ ਐਦਾਂ ਬੈਠੀਦਾ ਸਕੂਟਰਾਂ ਤੇ।
ਇਸ ਫਿਲਮ ਦਾ ਨਿਰਦੇਸ਼ਨ ਕੀਤਾ ਹੈ ਗਿਫਟੀ ਨੇ ਤੇ ਇਸ ਫਿਲਮ ਦੇ ਵਿੱਚ ਮੁੱਖ ਕਿਰਦਾਰਾਂ 'ਚ ਨਜ਼ਰ ਆ ਰਹੇ ਨੇ ਦਿਲਜੀਤ ਦੋਸਾਂਝ, ਓਸ਼ਨ ਸਾਈ ਤੇ ਯਸ਼ਪਾਲ ਸ਼ਰਮਾ।
Mukhtiar Chadda and Sons company ਦਾ ਪਹਿਲਾ ਅਫੀਸ਼ੀਅਲ ਵਹੀਕਲ ਆ ਚੁੱਕਾ ਹੈ।
ਜੇਕਰ ਗੱਲ ਕਰੀਏ ਇਸ ਫਿਲਮ ਦੀ ਕਹਾਣੀ ਦੀ, ਤਾਂ ਇਸ ਫਿਲਮ ਦੀ ਕਹਾਣੀ ਦਿਲਜੀਤ ਦੀਆਂ ਬਾਕੀ ਸਾਰੀਆਂ ਫਿਲਮਾਂ ਨਾਲੋਂ ਬਿਲਕੁਲ ਵੱਖਰੀ ਕਹੀ ਜਾ ਸਕਦੀ ਹੈ। ਇਸ ਫਿਲਮ 'ਚ ਦਿਖਾਇਆ ਗਿਆ ਹੈ ਕਿ ਮੁਖਤਿਆਰ ਸਿੰਘ ਚੱਡਾ ਯਾਨੀ ਕਿ ਦਿਲਜੀਤ ਦੋਸਾਂਝ ਆਪਣੀ ਮਦਰ ਤੇ ਆਪਣੇ ਮਾਮੇ ਦੇ ਨਾਲ ਦਿੱਲੀ ਦੇ ਵਿੱਚ ਰਹਿੰਦਾ, ਜੋ ਕਿ ਪ੍ਰਾਪਰਟੀ ਦਾ ਕੰਮ ਕਰਦਾ ਤੇ ਸਾਹਮਣੇ ਰਹਿੰਦੀ ਕੁੜੀ ਦੇ ਨਾਲ ਜਿਸ ਨੂੰ ਪਿਆਰ ਹੋ ਜਾਂਦਾ ਤੇ ਇਸੇ ਦੌਰਾਨ ਉਸ ਦਾ ਟਾਕਰਾ ਹੁੰਦਾ ਇੱਕ ਵਿਲਨ ਦੇ ਨਾਲ ਤੇ ਇਸ ਦਾ ਅੰਤ ਕੀ ਹੁੰਦਾ, ਇਹ ਤਾਂ ਤੁਹਾਨੂੰ ਫਿਲਮ ਵੇਖ ਕੇ ਹੀ ਪਤਾ ਲੱਗੇਗਾ।
ਮੇਰਾ ਛੱਲਾ ਤੋੜਿਆ।
ਕੀ ਕਰ ਰਹੇ ਹੋ?
ਕੀ ਕਰ ਰਿਹਾ ਮੁਖਤਿਆਰ?
ਓਹ ਮੁਖਤਿਆਰੇ, ਓਏ ਛੱਡ ਮੁਖਤਿਆਰ, ਮੁਖਤਿਆਰ।
ਕੀ ਕਰ ਰਿਹਾ ਤੂੰ? ਰੁਮਾਲ ਵੀ ਸਿੱਟਦਾ। ਮੰਮੀ, ਕੌਣ ਹੈ ਬੰਦਾ ਇਹ? ਮੰਮੀ, ਮੱਠੀਆਂ ਚੋਰੀ ਕਰਦਾ ਕੌਣ ਹੈ ਯਾਰ ਇਹ?
ਹੁਣ ਗੱਲ ਕਰਦੇ ਹਾਂ ਇਸ ਫਿਲਮ ਦੇ ਤਕਨੀਕੀ ਪੱਖ ਦੀ। ਇਸ ਫਿਲਮ ਦੇ ਡਾਇਰੈਕਟਰ ਗਿਫਟੀ ਦੇ ਵੱਲੋਂ ਫਿਲਮ ਦੇ ਸਕਰੀਨ ਪਲੇ ਤੇ ਡਾਇਰੈਕਸ਼ਨ ਤੇ ਕਾਫੀ ਜ਼ੋਰ ਦਿੱਤਾ ਗਿਆ ਤੇ ਫਿਲਮ ਦਰਸ਼ਕਾਂ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਆਪਣੇ ਨਾਲ ਬੰਨ੍ਹਣ ਦੇ ਵਿੱਚ ਪੂਰੀ ਕਾਮਯਾਬ ਹੁੰਦੀ ਹੈ।
ਪਰ ਮੀਟਿੰਗ ਹੋ ਨਾ ਪਾਤੀ।
ਮੈਂ ਤੈਨੂੰ ਇੰਨਾ ਕੰਜੂਸ ਤੇ ਨਹੀਂ ਜਾਣਿਆ ਸੀ।
ਉਹ ਮੰਮੀ, ਇਹ ਸ਼ਰਧਾ ਹੈ, ਬਾਬਾ ਜੀ ਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਓਕੇ?
ਜੇਕਰ ਐਕਟਿੰਗ ਦੀ ਗੱਲ ਕੀਤੀ ਜਾਵੇ ਕਿ ਦਿਲਜੀਤ ਦੋਸਾਂਝ ਨੂੰ ਐਕਟਿੰਗ ਦੇ ਕਰਕੇ, ਡਾਇਲੌਗਸ ਡਿਲੀਵਰੀ ਦੇ ਕਰਕੇ, ਕਾਮੇਡੀ ਕਰਕੇ ਜਾਣਿਆ ਜਾਂਦਾ, ਚਾਹੇ ਉਹ ਬਾਕੀ ਫਿਲਮਾਂ ਦੀ ਗੱਲ ਹੋਵੇ, ਤੇ ਇਸ ਫਿਲਮ ਦੇ ਵਿੱਚ ਵੀ ਕੁਝ ਅਜਿਹਾ ਹੀ ਵੇਖਣ ਮਿਲਿਆ, ਜਿਵੇਂ ਕਿ ਦਿਲਜੀਤ ਦੋਸਾਂਝ ਨੇ ਆਪਣੀ ਐਕਟਿੰਗ ਦੇ ਜ਼ਰੀਏ ਤੇ ਆਪਣੇ ਡਾਇਲੌਗਸ ਡਿਲੀਵਰੀ ਦੇ ਜ਼ਰੀਏ ਇੱਕ ਇੱਕ ਡਾਇਲੌਗ ਤੇ ਦਰਸ਼ਕਾਂ ਨੂੰ ਹੱਸਣ ਲਈ ਪੂਰਾ ਮਜਬੂਰ ਕੀਤਾ ਤੇ ਪਹਿਲੀਆਂ ਫਿਲਮਾਂ ਦੇ ਨਾਲੋਂ ਉਸ ਦੀ ਅਦਾਕਾਰੀ ਦੇ ਵਿੱਚ ਵੀ ਕਾਫੀ ਇੰਪਰੂਵਮੈਂਟ ਦਿਖੀ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਇਸ ਫਿਲਮ ਦੀ ਹੀਰੋਇਨ ਓਸ਼ਨ ਸਾਈ ਦੀ, ਤਾਂ ਉਸ ਵਾਸਤੇ ਤਾਂ ਅਸੀਂ ਇਹੀ ਕਹਾਂਗੇ ਕਿ ਉਹਨੂੰ ਹਜੇ ਫਿਲਮਾਂ ਦੇ ਵਿੱਚ ਹੋਰ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਹੈ। ਇਸ ਤੋਂ ਇਲਾਵਾ ਫਿਲਮ ਦੇ ਬਹੁਤ ਹੀ ਬਾਕਮਾਲ ਅਦਾਕਾਰ ਜਿਹੜੇ ਨੇ ਯਸ਼ਪਾਲ ਸ਼ਰਮਾ, ਜਿਹੜੇ ਕਿ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਦਾ ਜਲਵਾ ਦਿਖਾ ਚੁੱਕੇ ਨੇ ਤੇ ਕੁਝ ਅਜਿਹਾ ਹੀ ਜਲਵਾ ਵੇਖਣ ਨੂੰ ਮਿਲਿਆ ਫਿਲਮ "ਮੁਖਤਿਆਰ ਚੱਡਾ" ਦੇ ਵਿੱਚ। ਤੇ ਓਵਰਆਲ ਅਸੀਂ ਇਹੀ ਕਹਾਂਗੇ ਕਿ ਸਾਰੇ ਅਦਾਕਾਰ, ਸਾਰੇ ਐਕਟਰ ਆਪਣੀ ਐਕਟਿੰਗ ਦੇ ਜ਼ਰੀਏ ਤੇ ਆਪਣੀ ਕਮੇਡੀ ਦੇ ਜ਼ਰੀਏ ਦਰਸ਼ਕਾਂ ਤੇ ਪ੍ਰਭਾਵ ਪਾਉਣ ਦੇ ਵਿੱਚ ਪੂਰਾ ਕਾਮਯਾਬ ਹੋਏ।
I love you from the core of my mind.
ਕੀ ਕਹਿ ਰਹੇ ਹੋ?
ਤੇਰੇ ਤੋਂ ਬਾਅਦ ਦੁਨੀਆ ਐਂਡ ਹੈ, ਤਾਰਿਆਂ ਤੋਂ ਉੱਤੇ ਹੈਗੀ ਤੂੰ।
ਤੇ ਹੁਣ ਗੱਲ ਕਰਦੇ ਹਾਂ ਇਸ ਫਿਲਮ ਦੇ ਸੰਗੀਤ ਦੀ। ਇਸ ਫਿਲਮ ਦੇ ਕਾਫੀ ਗੀਤ ਦਰਸ਼ਕਾਂ ਵੱਲੋਂ ਪਸੰਦ ਕੀਤੇ ਜਾ ਰਹੇ ਨੇ ਤੇ ਕੱਲਾ-ਕੱਲਾ ਗੀਤ ਦਰਸ਼ਕਾਂ ਦੀ ਜ਼ੁਬਾਨ ਤੇ ਚੜ੍ਹਿਆ ਹੋਇਆ। ਸੋ ਇਹ ਸੀ ਸਾਡਾ ਰਿਵਿਊ ਤੇ ਦਰਸ਼ਕਾਂ ਦਾ ਇਸ ਫਿਲਮ ਬਾਰੇ ਕੀ ਕਹਿਣਾ, ਆਓ ਜਾਣਦੇ ਹਾਂ ਦਰਸ਼ਕਾਂ ਦਾ ਰਿਵਿਊ।
ਚਾਰ ਗੇਰ ਦਾ ਸਕੂਟਰ ਉੱਡੇ ਜਿਵੇਂ ਹਾਇਆਬੂਸਾ, ਸ਼ੂ ਸ਼ਾ ਸ਼ੂ ਸ਼ਾ ਸ਼ੂ ਸ਼ਾ ਸ਼ੂ ਸ਼ਾ, ਚਾਰ ਗੇਰ ਦਾ ਸਕੂਟਰ ਉੱਡੇ ਜਿਵੇਂ ਹਾ।
ਵਧੀਆ, ਬਹੁਤ ਵਧੀਆ ਮੂਵੀ।
ਬਹੁਤ ਵਧੀਆ ਮੂਵੀ ਹੈ, ਫੈਮਿਲੀ ਮੂਵੀ ਹੈ।
ਵੀਰੇ ਵਧੀਆ, ਬਹੁਤ ਵਧੀਆ ਮੂਵੀ ਹੈ। ਕਾਮੇਡੀ ਸਭ ਤੋਂ ਵੱਧ ਵਧੀਆ ਮੂਵੀ 'ਚ।
ਬਹੁਤ ਵਧੀਆ ਫਿਲਮ ਹੈ।
अच्छी लगी, बहुत अच्छी।
ਬਹੁਤ ਵਧੀਆ, ਬਹੁਤ ਵਧੀਆ।
बहुत सही।
अच्छी थी, नाइस।
ਵਧੀਆ ਫਿਲਮ ਹੈ।
बहुत अच्छी थी।
ਚਾਰ ਗੇਰ ਦਾ ਸਕੂਟਰ ਉੱਡੇ ਜਿਵੇਂ ਹਾਇਆਬੂਸਾ, ਸ਼ੂ ਸ਼ਾ ਸ਼ੂ।
ਵੀ ਬਹੁਤ ਵਧੀਆ।
ਐਕਟਿੰਗ ਦਲਜੀਤ ਵੀਰੇ।
ਸਿਰਾ ਹੀ ਹੈ।
ਦਿਲਜੀਤ ਦੀ।
दिलजीत की।
ਚਾਰ ਗੇਰ ਦਾ ਸਕੂਟਰ ਉੱਡੇ ਜਿਵੇਂ ਹਾਇਆਬੂਸਾ, ਸ਼ੂ ਸ਼ਾ ਸ਼ੂ ਸ਼ਾ।
4।
5।
5।
4.5।
5 5।
5 star.
4।
4.5।
ਸੋ ਇਹ ਸੀ Review Punjabi ਫ਼ਿਲਮ "ਮੁਖਤਿਆਰ ਚੱਡਾ" ਦਾ। ਸੋ ਦਰਸ਼ਕੋ, ਅਸੀਂ ਤਾਂ ਤੁਹਾਨੂੰ ਇਹੀ ਕਹਾਂਗੇ ਕਿ ਜੇਕਰ ਤੁਸੀਂ Mukhtiar Chadda ਫਿਲਮ ਵੇਖਣ ਜਾਂਦੇ ਹੋ ਤਾਂ ਤੁਹਾਡੇ ਪੈਸੇ ਪੂਰੇ ਦੇ ਪੂਰੇ ਜ਼ਰੂਰ ਵਸੂਲ ਹੋਣਗੇ। ਤੇ ਅਗਲੀ ਵਾਰ ਇੱਕ ਨਵੀਂ ਫਿਲਮ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਆਪਣੇ ਦੋਸਤ ਪਰਮਿੰਦਰ ਤੇਜਾ ਨੂੰ ਇਹ ਮੂਵੀ ਰਿਵਿਊ ਸ਼ੋਅ ਟੌਪ ਜਾਂ ਫਲੌਪ ਇੱਥੇ ਹੀ ਖਤਮ ਕਰਨ ਦੀ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।